ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਗਰਮੀਆਂ ਤਾਂ ਆਪਣੀਆਂ ਹੋ ਗਈਆਂ ਸਮਾਪਤ ਤੇ ਹੁਣ ਵਾਰੀ ਆ ਗਈ ਆ ਜੀ ਠੰਡ ਦੀ। ਤੇ ਆਹ ਤੁਹਾਨੂੰ ਵਿਖਾਉਣੇ ਆਪਾਂ ਨਜ਼ਾਰਾ ਠੰਡ ਦਾ। ਆਹ ਵੇਖੋ, ਧੁੰਦ ਪਈ ਆ। ਇਹ ਨੌ ਕੁ ਦਾ ਟਾਈਮ ਹੋਣਾ। ਤਰੇਲ ਪਈ ਆ ਸਬਜ਼ੀਆਂ ਸੁਬਜ਼ੀਆਂ ਦੇ, ਰੁੱਖਾਂ ਤੇ ਪਈ ਆ, ਥੱਲੇ ਟਿਪ ਟਿਪ ਕਰਕੇ ਜਿਵੇਂ ਮੀਂਹ ਪੈਂਦਾ ਨਿੱਕਾ ਨਿੱਕਾ, ਐਵੇਂ ਥੱਲੇ ਡਿੱਗਦੀ ਆ। ਠੰਡ ਠੰਡ ਕਰਦੇ ਹਾਂ ਤੇ ਠੰਡ ਆਪਣੇ ਆ ਗਈ ਆ। ਤੇ ਕਰੋ ਇੰਜੋਏ। ਸਵੇਰੇ ਸਵੇਰੇ ਤਾਂ ਜ਼ਿਆਦਾ ਹੀ ਹੁੰਦੀ ਆ, ਸਵੇਰੇ ਰਾਤ ਨੂੰ ਵੀ ਇੰਨੀ ਨਹੀਂ ਖਾਸ ਹੁੰਦੀ, ਤੇ ਦਿਨੇ ਤਾਂ ਚਲੋ ਅਜੇ ਕੋਈ ਚੱਕਰ ਨਹੀਂ ਆ। ਤੇ ਆਪਣੇ ਬਾਲ ਬੱਚਿਆਂ ਨੂੰ ਉਹਨਾਂ ਦੀ ਕੇਅਰ ਕਰਿਆ ਕਰੋ, ਟੋਪੀਆਂ ਟਾਪੀਆਂ ਵਗੈਰਾ ਜਿਹੜੀਆਂ ਕੋਈ ਵੀ ਜਦੋਂ ਮੌਸਮ ਬਦਲਦਾ ਸ਼ੁਰੂ ਸ਼ੁਰੂ ਦੇ ਵਿੱਚ ਹੀ ਉਹ ਆਪਣੀ 'ਤੇ ਫਾਲਟ ਪੈਂਦਾ ਉਹਦਾ, ਕੋਈ ਬੁਖਾਰ ਚੜ੍ਹ ਗਿਆ, ਕੋਈ ਜ਼ੁਕਾਮ ਲੱਗ ਗਿਆ ਜਾਂ ਕਿੱਦਾਂ ਵੀ। ਅਤੇ ਉਦੋਂ ਆਪਾਂ ਥੋੜ੍ਹੀ ਅਣਗਹਿਲੀ ਕਰ ਲੈਂਦੇ ਹਾਂ ਵੀ ਅਜੇ ਕਿਹੜਾ ਠੰਡ, ਆਪਾਂ ਵੀ ਕੁਛ ਨਹੀਂ ਹੁੰਦਾ, ਅਜੇ ਸਰਦਾ ਹੀ ਆ ਜਾਂ ਕਿੱਦਾਂ ਵੀ ਆ, ਪਰ ਨਹੀਂ, ਉਹ ਚੀਜ਼ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਵਾ ਕਿ ਠੰਡ ਆਉਂਦੀ ਅਤੇ ਜਾਂਦੀ, ਵਿਚਾਲੇ ਕੁਛ ਨਹੀਂ ਹੁੰਦਾ। ਵਿਚਾਲੇ ਤਾਂ ਪਤਾ ਹੀ ਹੁੰਦਾ ਆਪਾਂ ਨੂੰ ਵੀ ਹੁਣ ਆਪਾਂ ਲੀੜੇ ਮੋਟੇ ਕੱਪੜੇ ਪਾਉਣੇ ਹੀ ਪਾਉਣੇ ਆ। ਸ਼ੁਰੂ ਦੇ ਵਿੱਚ ਅਤੇ ਐਂਡ ਦੇ ਵਿੱਚ ਆਪਾਂ ਨੂੰ ਇਹ ਦੋਵਾਂ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ ਅਤੇ ਫਿਰ ਬੰਦਾ ਕਾਮਯਾਬ ਆ। ਕਿਉਂ ਫਿਰ ਜਿਹੜਾ ਇਹ ਉਹ ਮੌਕਾ ਜਿਹਨੇ ਸਾਂਭ ਲਿਆ ਸ਼ੁਰੂ ਵਾਲਾ ਅਤੇ ਐਂਡ ਵਾਲਾ, ਅਤੇ ਫਿਰ ਆਪਾਂ ਨੂੰ ਕਦੇ ਵੀ ਕੋਈ ਨਾ ਆਪਣਾ ਬੱਚਾ ਕੋਈ ਢਿੱਲਾ ਮੱਠਾ ਹੋਊਗਾ ਅਤੇ ਨਾ ਆਪਾਂ। ਚਲੋ ਠੀਕ ਆ ਜੀ, ਧੰਨਵਾਦ ਜੀ। ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ। Thank you very much.